ਮੈਂ ਦੋਸਤਾਂ ਮਿੱਤਰਾਂ ਨੂੰ ਗੱਲ ਦੱਸਣੀ ਚਾਹੁੰਦਾ, ਸਾਰੇ ਮੇਰੇ ਯਾਰ ਦੋਸਤ ਆ। ਦੂਜੀ ਗੱਲ ਮੈਂ ਸੱਚਾਈ ਪੇਸ਼ ਕਰਨੀ ਚਾਹੁੰਦਾ, ਜਿਹੜੀ ਕੱਲ੍ਹ ਡੋਗ ਦੇ ਬੰਦਿਆਂ ਨੇ ਇੱਕ ਵੀਡੀਓ ਪਵਾਈ ਆ, ਕਾਕੇ ਬਰਾੜ ਝਾੜੂ ਦੇ ਐਮ ਐਲ ਏ ਨੇ ਪਵਾਈ ਆ ਆਪਦੇ ਰਿਸ਼ਤੇਦਾਰਾਂ ਤੋਂ, ਇਹ ਉਹਨਾਂ ਦੇ ਨਾਲ ਰਲਿਆ ਵਿਆ। ਮੈਂ ਦੱਸਣਾ ਚਾਹੁੰਦਾ, ਜਿਨ੍ਹਾਂ ਤੋਂ ਆਪਾਂ ਜ਼ਮੀਨ ਲਈ ਆ, ਟਿੱਕਾ ਸਿੰਘ ਅਤੇ ਜੱਗਾ ਸਿੰਘ, ਉਹ ਬੰਦੇ ਬਿਲਕੁਲ ਸਹੀ ਆ, ਅੱਧਾ ਪਿੰਡ ਉਹਨਾਂ ਦੀ ਗਵਾਹੀ ਭਰਦਾ। ਦੂਜੀ ਗੱਲ ਇਹ ਆ ਵੀ ਕੋਰਟ ਦੇ ਵਿੱਚ ਪਹਿਲਾਂ ਕੇਸ ਚੱਲਿਆ, ਇਹਨਾਂ ਨੇ ਜਿਹੜੇ ਆਹ ਕੱਲ੍ਹ ਵਿਖਾਈ ਜਾਂਦੇ ਸੀਗੇ ਭਾਈ ਅਖੇ ਉਰਦੂ ਵਾਲੀਆਂ ਰਜਿਸਟਰੀਆਂ, ਇਹ ਰਾਜਸਥਾਨ ਤੋਂ ਜਾਅਲੀ ਬਣਾ ਕੇ ਲਿਆਏ ਆ। ਇਹ ਇਹਨਾਂ ਨੇ ਜਦੋਂ ਟਿੱਕੇ ਕਾ ਕੇਸ ਚੱਲਦਾ ਸੀ ਉਦੋਂ ਜੱਜ ਸਾਹਿਬ ਨੂੰ ਵੀ ਵਿਖਾਈਆਂ ਸੀ, ਜੱਜ ਸਾਹਿਬ ਨੂੰ ਇਹਨਾਂ ਨੂੰ ਗਲਤ ਠਹਿਰਾਇਆ, ਇਹ ਬੰਦਿਆਂ ਨੂੰ ਸਾਰਿਆਂ ਨੂੰ ਜਿਹੜੇ ਵੀ ਇਹ ਹੈਗੇ ਆ। ਉਸ ਵੇਲੇ ਟਿੱਕੇ ਕੇ ਹੱਕ ਦੇ ਵਿੱਚ ਕੇਸ ਹੋ ਗਿਆ ਸੀਗਾ, ਪੱਕੀ ਚੰਦ ਕੌਰ ਦੇ ਨਾਂ 'ਤੇ ਉਹ ਜਿਹੜਾ ਕੇਸ ਹੱਕ 'ਚ ਹੋਇਆ ਵਿਆ, ਡਿਗਰੀ ਹੋਈ ਆ। ਫਿਰ ਉਹ ਤੋਂ ਬਾਅਦ ਟਿੱਕੇ ਦੇ ਡੈਡੀ ਦੇ ਨਾਂ ਚੜ੍ਹੀ ਪੈਲੀ ਉਹ ਸੀਗੀ ਨਾਂ 'ਤੇ, ਫਿਰ ਉਹ ਤੋਂ ਬਾਅਦ ਟਿੱਕੇ ਕਿਆਂ ਨੂੰ ਵਿਰਾਸਤ ਆ ਗਈ। ਤੀਹ ਸਾਲਾ ਕਢਾਇਆ ਉੱਨੀ ਸੌ ਪਚਾਨਵੇਂ ਦੇ ਵਿੱਚ ਟਿੱਕੇ ਦੇ ਨਾਂ 'ਤੇ, ਜੱਗੇ ਦੇ ਬੋਲਦੀ, ਉਹ ਤੋਂ ਬਾਅਦ ਉਹਦੇ ਪਹਿਲਾਂ ਉਹਨਾਂ ਦੇ ਬਾਪੂ ਦੇ ਨਾਂ 'ਤੇ ਬੋਲਦੀ ਆ। ਜਿਹੜੇ ਬੰਦੇ ਵਿੱਚ ਕੱਲ੍ਹ ਕਰੀ ਜਾਂਦੇ ਸੀਗੇ ਪੱਤਰਕਾਰਾਂ ਕੋਲੇ, ਅਸੀਂ ਦੋ ਹਜ਼ਾਰ ਦਸ 'ਚ ਲਈ ਆ ਜਾਂ ਦੋ ਹਜ਼ਾਰ ਇੱਕ 'ਚ ਲਈ ਆ, ਉਹ ਪੈਲੀ ਇਹਨਾਂ ਨੇ ਕੋਈ ਆਪਦੇ ਜਾਅਲੀ ਬੰਦੇ ਠੱਲ ਠੁੱਲ ਕੇ ਜਮ੍ਹਾਂਬੰਦੀਆਂ ਬਣਾ ਕੇ ਗਲਤ ਇਹ ਉਸ ਤਰ੍ਹਾਂ ਕੰਮ ਇਹਨਾਂ ਨੇ ਕੀਤਾ। ਉਹ ਬਗਾ ਇਹ ਇਹ ਬਾਅਦ ਦੀ ਕਹਾਣੀ ਆ। ਪਹਿਲਾਂ ਜਿਹੜਾ ਆਪਣਾ ਮਸਲਾ ਐਸ ਡੀ ਐਮ ਦੇ ਕੇਸ ਵਾਲਾ, ਇਹ ਕਾਕਾ ਬਰਾੜ ਉਹਨੂੰ ਵਾਰ-ਵਾਰ ਦਬਾਅ ਪਾਉਣ ਦੀਆਂ ਕੋਸ਼ਿਸ਼ਾਂ ਕਰਦਾ। ਕੱਲ੍ਹ ਵੀ ਜਿਹੜੀ ਵੀਡੀਓ ਬਣਾਈ ਆ ਐਸ ਡੀ ਐਮ 'ਤੇ ਦਬਾਅ ਪਾਉਣ ਵਾਸਤੇ ਪਾਈ ਆ ਇਹਨਾਂ ਨੇ ਵੀ ਐਸ ਡੀ ਐਮ ਖੋਰਾ ਸਾਡੇ ਹੱਕ 'ਚ ਕਰਦੇ, ਮਮਤਾਜਾ ਕਰਦੇ। ਉਸ ਕਰਕੇ ਇਹਨਾਂ ਨੇ ਭਗਵੰਤ ਮਾਨ ਵੀ ਇਸ ਮਸਲੇ 'ਤੇ ਫੋਨ ਕਰਦਾ ਰਿਹਾ ਐਸ ਡੀ ਐਮ ਮੈਡਮ ਨੂੰ, ਕਾਕਾ ਬਰਾੜ ਨੇ ਫੋਨ ਕਰਾਏ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਬੰਦੇ ਕੇਸ ਹਾਰ ਚੁੱਕੇ ਆ। ਇਹਨਾਂ ਨੇ ਆਹ ਜਿਹੜੀਆਂ ਕੱਲ੍ਹ ਬੜੀਆਂ ਗੱਲਾਂ ਵੱਡੀਆਂ ਕਰਦੇ ਸੀ ਵੀ ਆਹ ਉਰਦੂਆਂ ਦੀਆਂ ਰਜਿਸਟਰੀਆਂ ਜੀ, ਆਹ ਜੀ, ਇਹ ਸਾਰੇ ਬੰਦੇ ਕੇਸ ਹਾਰੇ ਵੇ ਆ। ਅਤੇ ਉਹ ਮੈਡਮ ਕੋਲੇ ਕਾਕੇ ਬਰਾਬਰ ਦੇ ਬਰਾੜ ਦੇ ਨੇ ਦੇ ਰਿਸ਼ਤੇਦਾਰ ਨੇ ਉਹ ਐਪਲੀਕੇਸ਼ਨ ਲਵਾਈ ਜਿਹੜੀ ਉਹ ਕਾਕੇ ਦੇ ਨੇ ਲਾਈ ਆ, ਕਿਉਂਕਿ ਕਾਕੇ ਦਾ ਰੋਲ ਬਹੁਤ ਵੱਡਾ ਇਸ ਦਾ, ਇਹ ਝਾੜੂ ਦੇ ਐਮ ਐਲ ਏ ਦਾ, ਕਿਉਂਕਿ ਭਗਵੰਤ ਮਾਨ ਤੋਂ ਫੋਨ ਕਰਾਉਂਦਾ। ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ, ਟਿੱਕੇ ਕੇ ਇੱਕ ਤਾਂ ਬੰਦੇ ਸਹੀ ਆ ਜਿਹਨਾਂ ਤੋਂ ਆਪਾਂ ਜ਼ਮੀਨ ਲਈ ਆ, ਉਹਨਾਂ ਦੇ ਨਾਂ 'ਤੇ ਡਿਗਰੀ ਹੋਈ ਆ। ਦੂਜੀ ਗੱਲ, ਜ ਜਿਹੜਾ ਉਹਦਾ ਭਤੀਜਾ ਜੱਗਾ, ਉਹ ਵੀ ਬੰਦਾ ਬਹੁਤ ਵਧੀਆ ਸਹੀ ਆ, ਸਾਫ਼ ਸੁਥਰੇ ਬੰਦੇ ਆ ਉਹ, ਉਹਨਾਂ ਦੀ ਵੀ ਇਨਕੁਆਇਰੀ ਕੀਤੀ ਆ ਅਸੀਂ ਸਾਰੀ ਕਰਕੇ ਲਈ ਸੀ, ਕਿਉਂਕਿ ਸਾਰਾ ਲੋਕ ਗਵਾਹੀਆਂ ਭਰਦੇ ਆ, ਇਹ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਸੀ ਕੱਲ੍ਹ। ਅਤੇ ਹੁਣ ਮੈਂ ਜਿਹੜੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜੇ ਅਗਰ ਮੈਡਮ ਮੈਡਮ ਕੇਸ ਉਹਨਾਂ ਦੇ ਹੱਕ 'ਚ ਕਰਦੀ ਆ ਜਾਂ ਕੋਈ ਗਲਤ ਬਾਤ ਕਰਦੀ ਆ, ਕੇਸ ਨੂੰ ਛੇੜਛਾੜ ਦੀਆਂ ਗੱਲਾਂ ਹੋ ਰਹੀਆਂ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਖੜ੍ਹੇ ਆ, ਫਿਰ ਆਪਾਂ ਹਾਈ ਕੋਰਟ ਦੇ ਵਿੱਚ ਮੈਡਮ 'ਤੇ ਵੀ ਉੱਤੇ ਉੱਤੇ ਆਪਾਂ ਕੇਸ ਪਾਵਾਂਗੇ, ਮੈਡਮ ਨੂੰ ਵੀ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਐਸ ਡੀ ਐਮ ਨੂੰ, ਅਤੇ ਨਾਲੇ ਪਾਵਾਂਗੇ ਭਗਵੰਤ ਮਾਨ ਦੇ ਵੀ ਨਾਲ ਉੱਤੇ ਕੇਸ ਪਾਵਾਂਗੇ, ਕਿਉਂਕਿ ਭਗਵੰਤ ਮਾਨ ਨੇ ਕੇਸ ਕੀਤਾ ਉੱਥੇ ਇੱਕ ਜਿਹੜਾ ਕਿ ਇੱਕ ਝਾੜੂ ਦਾ ਐਮ ਐਲ ਏ ਕਾਕਾ ਬਰਾੜ ਆ, ਇਹਦੇ 'ਤੇ ਵੀ ਕੇਸ ਪਾਵਾਂਗੇ, ਨਾਲ ਇਹਨਾਂ ਨੂੰ ਪਾਰਟੀ ਬਣਾਵਾਂਗੇ, ਉੱਥੇ ਹਾਈ ਕੋਰਟ ਦੇ ਵਿੱਚ ਇਹਨਾਂ ਦੀਆਂ ਤਰੀਕਾਂ ਪਵਾਵਾਂਗੇ। ਇਹਨਾਂ ਦੀ ਫਿਰ ਗਾਂਹ ਨੂੰ ਜ਼ਰੂਰਤ ਨਹੀਂ ਪੈਣੀ ਵੀ ਕਿਸੇ ਦਾ ਨੁਕਸਾਨ ਕਰਨ ਵਾਸਤੇ, ਕਿਉਂਕਿ ਇਹਨਾਂ ਦੀਆਂ ਹਾਈ ਕੋਰਟ ਤਰੀਕਾਂ ਜਦੋਂ ਪੈਣਗੀਆਂ ਉਸ ਵੇਲੇ ਫਿਰ ਉਹ ਸਾਰੀ ਕਹਾਣੀ ਇਹਨਾਂ ਦਾ ਦਿਮਾਗ ਸੈੱਟ ਹੋਊਗਾ, ਕਿਉਂਕਿ ਇਹ ਵਾਰ-ਵਾਰ ਇਹ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਨੱਪਣ ਵਾਸਤੇ, ਆਪਦੇ ਰਿਸ਼ਤੇਦਾਰਾਂ ਨੂੰ ਨਪਾਉਣ ਵਾਸਤੇ ਨਾਲ ਰਲ ਕੇ ਇਹ ਸਾਰਾ ਢਾਂਚਾ ਇਹਨਾਂ ਨੇ ਤਿਆਰ ਕੀਤਾ ਆ ਜਿਹੜਾ ਡੋਗ ਪਿੰਡ ਵਾਲਾ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਇਹ ਆਪਣਾ ਸੋਲਾਂ ਤਰੀਕ ਆਪਣੀ ਆਹੀ ਆਹੀ ਸੋਲਾਂ ਤਰੀਕ ਆ, ਰਹਿ ਗਏ ਚਾਰ ਪੰਜ ਦਿਨ, ਅਤੇ ਆਪਾਂ ਉਸ ਦਿਨ ਤੀਕਰ ਵੇਟ ਕਰਦੇ ਹਾਂ। ਜੇ ਅਗਰ ਇਹ ਕੋਈ ਗਲਤ ਫੈਸਲਾ ਐਸ ਡੀ ਐਮ ਕਰੂਗੀ ਤਾਂ ਹਾਈ ਕੋਰਟ ਦੇ ਵਿੱਚ ਆਪਾਂ ਨਾਲ ਹੀ ਐਸ ਡੀ ਐਮ ਮੈਡਮ 'ਤੇ, ਨਾਲ ਹੀ ਇਹਨਾਂ 'ਤੇ, ਸਾਰਿਆਂ 'ਤੇ ਕੇਸ ਪਾਵਾਂਗੇ। ਤੁਹਾਨੂੰ ਮੈਂ ਆਉਣ ਵਾਲੀ ਕਹਾਣੀ ਸਾਰੀ ਸੋਲਾਂ ਤਰੀਕ ਨੂੰ ਵੀ ਦੱਸਦਾ ਰਹੂੰਗਾ, ਹੁਣ ਵੀ ਦੱਸਦਾ ਰਹੂੰਗਾ।